ਤਾਂ Khanauri Border ਤੇ ਮੌਜੂਦ ਆ। ਤਾਂ ਪਹਿਲਾ ਜਿਹੜਾ ਕਿ ਟਰੈਕਟਰ ਟਰੈਲੀ ਆ Khanauri Border ਉੱਤੇ ਪਹੁੰਚ ਚੁੱਕਾ ਹੋਇਆ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ, ਮਗਰ ਦੋ ਤਿੰਨ ਟਰੈਕਟਰ ਹੋ ਰਹੇ, ਪਰ ਇਸ ਤੋਂ ਪਿੱਛੇ ਜਿਹੜਾ ਕਿ ਵੱਡਾ ਕਾਫਲਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰੈਲੀਆਂ ਨੇ ਇੱਥੇ ਪਹੁੰਚ ਚੁੱਕੇ ਹੋਏ ਨੇ। ਤਾਂ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਕਿ ਪਹਿਲਾਂ ਤੋਂ ਹੀ Khanauri Border ਤੇ ਪਹੁੰਚੇ ਹੋਏ ਨੇ, ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਲਗਾਤਾਰ ਟੀਅਰ ਗੈਸ ਦੇ ਗੋਲੇ ਅਤੇ ਵਾਟਰ ਕੈਨਨ ਦਾ ਜਿਹੜਾ ਕਿ ਇਸਤੇਮਾਲ ਹੈ ਕੀਤਾ ਜਾ ਰਿਹਾ। ਤਾਂ ਪਹਿਲਾ ਟਰੈਕਟਰ Khanauri Border ਤੇ ਬਾਈ ਹੋਣੀ ਲੈ ਕੇ ਪਹੁੰਚੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਫਾਜ਼ਿਲਕਾ ਜ਼ਿਲ੍ਹਾ ਸਾਡਾ, ਪਿੰਡ ਮੁਰਾਦਵਾਲਾ ਦਲ ਸਿੰਘ ਹੈ ਜੀ।
ਤਾਂ ਪਹਿਲਾ ਟਰੈਕਟਰ ਤੁਸੀਂ ਲੈ ਕੇ ਪਹੁੰਚੇ ਹੋ Khanauri Border ਤੇ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਆ ਜੀ। ਅਸੀਂ ਆਪਦੇ ਹੱਕ ਲੈ ਕੇ ਵਾਪਸ ਜਾਵਾਂਗੇ ਘਰਾਂ ਨੂੰ, ਪ੍ਰਮਾਤਮਾ ਸਾਡੀ ਜਿੱਤ ਕਰਵਾਊਗਾ।
ਪਰ ਇੱਥੇ ਮਾਹੌਲ ਅਸੀਂ ਸਵੇਰ ਤੋਂ ਦੇਖ ਰਹੇ ਹਾਂ ਤਣਾਅਪੂਰਨ ਹੋਇਆ ਹੋਇਆ ਹੈ। ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ।
ਨਹੀਂ, ਇਹ ਸਰਕਾਰਾਂ ਮਾੜਾ ਮੋਟਾ ਇਸ ਤਰ੍ਹਾਂ ਦਾ ਕਰਦੀਆਂ ਹੀ ਹੁੰਦੀਆਂ ਰੋਕਣ ਲਈ, ਤੇ ਕੋਈ ਵੱਡਾ ਵੱਖ ਹੈ ਕੋਈ ਹੈ ਨਹੀਂ ਇਸ ਤਰ੍ਹਾਂ ਕੋਈ।
ਬਹੁਤ ਸਾਰੇ ਲੋਕ ਵੀ ਜ਼ਖਮੀ ਹੋ ਗਏ ਨੇ। ਹੁਣ ਤੁਹਾਡੇ ਵੱਲੋਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ?
ਸਾਡੇ ਵੱਲੋਂ ਤਾਂ ਪੂਰੀ ਫੁੱਲ ਤਿਆਰੀ ਹੈ ਜੀ।
ਤਾਂ ਕਿੰਨੀ ਦੇਰ ਤੱਕ ਬੈਰੀਕੇਡ ਪਾਰ ਕਰਨੇ ਹੋ?
ਇਹ ਤਾਂ ਪ੍ਰਧਾਨ ਸਾਹਿਬ ਨੇ ਜਦੋਂ ਕਹਿਤਾ ਉਦੋਂ ਹੀ ਪਾਰ ਕਰ ਦੇਣੇ ਜੀ।
ਤਾਂ ਬਿਲਕੁਲ। ਬਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੁਰਾਦ ਵਾਲਾ ਦਲ ਸਿੰਘ ਜੀ, ਕੋਈ ਪਿੰਡ ਹੈ ਸਾਡਾ।
ਤਿਆਰੀ ਹੈ ਫਿਰ ਪੂਰੀ ਬਾਰਡਰ ਪਾਰ ਕਰਨ?
ਫੁੱਲ ਤਿਆਰੀ ਹੈ ਜੀ।
ਤਾਂ ਬਿਲਕੁਲ, ਪਹਿਲਾ ਟਰੈਕਟਰ ਟਰੈਲੀ ਹੈ ਜਿਹੜਾ ਕਿ ਉਹ ਪਹੁੰਚ ਚੁੱਕਾ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਨੌਜਵਾਨ ਹੋਣ, ਬਜ਼ੁਰਗ ਹੋਣ, ਇੱਥੇ ਪਹੁੰਚੇ ਹੋਏ ਨੇ। ਤਾਂ ਕਿਸਾਨਾਂ ਦਾ ਜਿਹੜਾ ਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ, ਤਾਂ ਉਹ ਇੰਤਜ਼ਾਰ ਖਤਮ ਹੋ ਚੁੱਕਿਆ। ਹੁਣ ਕਿਸਾਨ ਨੇ ਜਿਹੜੇ ਕਿ ਟਰੈਕਟਰ ਟਰੈਲੀਆਂ ਲੈ ਕੇ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਪਹਿਲਾ ਟਰੈਕਟਰ Khanauri Border ਦੇ ਉੱਤੇ ਪਹੁੰਚਿਆ ਹੈ। ਤਾਂ ਮਗਰ ਮਗਰ ਹੁਣ ਹੋਰ ਜਿਹੜੇ ਕਿ ਟਰੈਕਟਰਾਂ ਦਾ ਕਾਫਲਾ ਉਹ ਵੀ ਆ ਰਿਹਾ ਹੈ। ਤਾਂ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਹੈ ਉਹ ਵੀ ਲਗਾਏ ਜਾ ਰਹੇ ਨੇ। ਤਾਂ Khanauri Border ਤੇ ਤਸਵੀਰਾਂ ਜਿਹੜੀਆਂ ਨੇ ਤਣਾਅਪੂਰਨ ਬਣੀਆਂ ਹੋਈਆਂ ਨੇ। ਲਗਾਤਾਰ ਦੁਪਹਿਰ ਤੋਂ ਹੀ ਹਰਿਆਣਾ ਪੁਲਿਸ ਦੇ ਵੱਲੋਂ ਟੀਅਰ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾ ਰਿਹਾ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਜ਼ਖਮੀ ਹੋਏ ਨੇ, ਕਈਆਂ ਨੂੰ ਗੰਭੀਰ ਹੈ ਜਿਹੜੇ ਕਿ ਸੱਟਾਂ ਵੀ ਲੱਗੀਆਂ। ਤਾਂ ਹੁਣ ਦੇਖਣਾ ਹੋ ਗਿਆ ਕਿਸਾਨ ਇੱਥੇ ਪਹੁੰਚ ਚੁੱਕੇ ਹੋਏ ਨੇ, ਤਾਂ ਆਉਣ ਵਾਲੇ ਮਾਹੌਲ ਹੈ ਜਿਹੜਾ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ। ਤਾਂ ਇੱਕਦਮ ਹਫੜਾ ਤਫੜੀ ਮਚ ਜਾਂਦੀ ਹੈ। ਤਾਂ ਕੁਝ ਹੋਰ ਕਿਸਾਨ ਆਗੂ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖੋ, ਜਿੱਦਾਂ ਹੀ ਕਿਸਾਨ ਇੱਥੇ ਪਹੁੰਚੇ ਨੇ ਤਾਂ ਆਗੂਆਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਦਾ ਜਿਹੜਾ ਕਿ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਜੋਸ਼ ਤੁਸੀਂ ਦੇਖ ਸਕਦੇ ਹੋ, ਕਾਫਲਾ ਵੀ ਪਹੁੰਚ ਚੁੱਕਿਆ ਹੋਇਆ। ਹੁਣ ਇੱਥੇ ਪਹਿਲਾ ਟਰੈਕਟਰ ਪਹੁੰਚਿਆ ਸੀ, ਤਾਂ ਹੁਣ ਕਾਫਲਾ ਜਿਹੜਾ ਕਿ ਇੱਥੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕਿਸਾਨਾਂ ਦਾ ਕਾਫਲਾ, ਪਹਿਲਾ ਕਾਫਲਾ ਜਿਹੜਾ ਹੈ ਉਹ Khanauri Border ਉੱਤੇ ਪਹੁੰਚ ਚੁੱਕਾ ਹੋਇਆ ਹੈ। ਤਾਂ ਜਿੱਦਾਂ ਹੀ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਨੌਜਵਾਨਾਂ 'ਚ ਜੋਸ਼ ਹੈ ਜਿਹੜਾ ਕਿ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਕਾਫਲਾ ਜਿਹੜਾ ਇੱਥੇ ਪਹੁੰਚਦਾ ਹੋਇਆ ਉਹ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੁਣ ਦੇਖਣਾ ਹੋਵੇਗਾ ਕਿ ਮਾਹੌਲ ਹੈ ਉਹ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ, ਕਿਉਂਕਿ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਹਰਿਆਣੇ ਵਾਲੇ ਪਾਸਿਓਂ ਕਿ ਬਾਰਡਰ ਨੂੰ ਖਾਲੀ ਕੀਤਾ ਜਾਵੇ, ਪਰ ਹੁਣ ਕਿਸਾਨ ਵੱਡੇ ਕਾਫਲੇ ਦੇ ਨਾਲ Khanauri Border ਤੇ ਪਹੁੰਚ ਚੁੱਕੇ ਹੋਏ ਨੇ। ਜੈਕਾਰੇ ਛੱਡੇ ਜਾ ਰਹੇ ਨੇ। ਬਜ਼ੁਰਗ ਹੋਣ, ਨੌਜਵਾਨ ਹੋਣ ਜਾਂ ਬੱਚੇ ਹੋਣ, ਤਾਂ ਜੋਸ਼ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਕਿਸਾਨਾਂ ਦੇ ਵਿੱਚ। ਤਾਂ ਟਰੈਕਟਰਾਂ ਦੇ ਅੱਗੇ ਵੱਡੇ ਵੱਡੇ ਲੋਹੇ ਦੇ ਐਂਗਲ ਲਗਾ ਕੇ ਕਿਸਾਨ ਇੱਥੇ ਪਹੁੰਚੇ ਨੇ। ਇਹਨਾਂ ਐਂਗਲਾਂ ਦੇ ਨਾਲ ਬੈਰੀਕੇਡ ਖਦੇੜਨੇ ਨੇ ਕਿਸਾਨਾਂ ਨੇ। ਤਾਂ ਹੁਣ ਦੇਖਣਾ ਹੋਵੇਗਾ ਅਗਲੀ ਤਸਵੀਰ ਕੀ ਰਹਿੰਦੀ ਹੈ। ਤਾਂ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਨੇ। ਬਜ਼ੁਰਗਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਪਹਿਲਾਂ ਇੱਕ ਟਰੈਕਟਰ ਪਹੁੰਚਿਆ ਸੀ, ਤਾਂ ਹੁਣ ਉਸ ਤੋਂ ਬਾਅਦ ਕਾਫਲਾ ਇੱਥੇ ਵਧਦਾ ਹੋਇਆ ਨਜ਼ਰ ਆ ਰਿਹਾ। ਕਿਸਾਨ ਪਹੁੰਚ ਚੁੱਕੇ ਹੋਏ ਨੇ। ਦੂਜੇ ਪਾਸੇ ਹਰਿਆਣਾ ਪੁਲਿਸ ਦੀ ਪੂਰੀ ਤਿਆਰੀ ਹੈ। ਤਾਂ ਹੁਣ ਦੇਖਣਾ ਹੋਵੇਗਾ ਤਸਵੀਰਾਂ ਕਿਸ ਤਰ੍ਹਾਂ ਦੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ।